ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਆ। ਉਮੀਦ ਆ ਤੁਸੀਂ ਸਾਰੇ ਵੀ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਵਧੀਆ। ਅਤੇ ਆਪਾਂ ਪੈਲਸ 'ਚ ਰੋਟੀ ਖਾ ਕੇ, ਮਤਲਬ ਸਟੇਜ 'ਤੇ ਜਦੋਂ ਬੈਠੇ ਮੁੰਡਾ ਕੁੜੀ, ਆਪਾਂ ਪੈਸੇ ਦੇ ਕੇ ਉੱਥੇ ਸ਼ਗਨ ਪਾ ਕੇ ਝੋਲੀ 'ਚ ਅਤੇ ਰੋਟੀ ਪਾਣੀ ਖਾ ਕੇ ਫਿਰ ਆਪਾਂ ਆ ਗਏ। ਅਤੇ ਬਾਕੀ ਮੇਰੀ ਮਾਸੀ ਦੀਆਂ ਬੇਟੀਆਂ, ਮਾਸੀ ਹੋਣੀ ਸਾਰੀਆਂ ਤਕਰੀਬਨ ਚੱਲ ਗਈਆਂ, ਸਿਰਫ ਇੱਕ ਮਾਸੀ ਰੁਕੇ ਸੀਗੇ ਅਤੇ ਜਾਂ ਅਸੀਂ ਰੁਕੇ ਸੀਗੇ, ਮੰਮੀ ਹੋਣੀ। ਅਤੇ ਮਾਸੀ ਜੀ ਕਹਿੰਦੇ ਕਿ ਤੁਸੀਂ ਘਰੇ ਚੱਲੋ। ਅਸੀਂ ਆ ਗਏ ਸੀ ਘਰੇ, ਮਤਲਬ ਸਾਢੇ ਕੁ ਪੰਜ, ਪੌਣੇ ਕੁ ਛੇ ਤੱਕ ਘਰੇ ਆ ਗਏ। ਮਾਸੀ ਜੀ ਕਹਿੰਦੇ ਤੁਸੀਂ ਘਰੇ ਚੱਲੋ, ਘਰੇ ਨਾ ਉਹ ਵੀਰਾ ਕਹਿੰਦਾ ਕਿ ਮਤਲਬ ਡੈਕੋਰੇਟ, ਰੂਮ ਡੈਕੋਰੇਟ ਕਰਨ ਵਾਲੇ ਆਏ ਅਤੇ ਤੁਸੀਂ ਘਰੇ ਚੱਲੋ। ਅਤੇ ਅਸੀਂ ਕਿਹਾ ਚਲੋ ਠੀਕ ਆ, ਅਸੀਂ ਘਰੇ ਜਾਂਦੇ। ਅਸੀਂ ਆਣ ਕੇ ਫਿਰ ਉਹਨਾਂ ਹੈ ਨਾ ਘਰੇ ਆ ਗਏ ਅਤੇ ਇਹ ਕਹਿੰਦੇ ਕਿ ਵਹੁਟੀ ਨਾਲੇ ਨਾ ਟਰੈਕਟਰ 'ਤੇ ਲਿਆਉਣੀ ਆ। ਅਤੇ ਅਸੀਂ ਫਿਰ ਉੱਥੇ ਹੀ ਗਏ, ਪਿੰਡ ਆ ਗਏ ਸੀ, ਘਰੇ ਆ ਗਏ ਅਤੇ ਅਸੀਂ ਫਿਰ ਇੱਥੇ ਮੋੜ 'ਤੇ ਆ ਗਏ। ਅਤੇ ਹੁਣ ਸਾਨੂੰ ਮਤਲਬ ਫੋਨ ਆਇਆ ਕਿ ਆ ਗਏ। ਕਾਫੀ ਇੱਥੇ ਲੇਟ ਹੋ ਗਏ, ਸਾਢੇ ਕੁ ਛੇ ਦਾ ਟਾਈਮ ਸੀਗਾ ਕਿ ਜਦੋਂ ਵਹੁਟੀ ਟਰੈਕਟਰ 'ਤੇ ਬਿਠਾਈ ਉਹਨਾਂ ਨੇ ਹੈ ਨਾ ਲੈ ਕੇ ਆਉਣ ਡੇ ਸੀ, ਹਨੇਰਾ ਹੋ ਗਿਆ ਕਾਫੀ। ਫਿਰ ਕਾਫੀ ਫਿਰ ਪਹਿਲਾਂ ਇਹਨਾਂ ਨੇ ਪਟਾਕੇ ਪਟੂਕੇ ਚਲਾਏ, ਸ਼ੋਟ ਲਿਆਂਦੇ ਸੀ, ਉਹ ਚਲਾਏ ਚਲੂਏ ਅਤੇ ਬਾਕੀ ਇਹਨਾਂ ਨੇ ਆਵੇ ਬਹਿ ਕੇ ਬਿਠਾ ਕੇ ਅਤੇ ਲੈ ਕੇ ਆਉਣ ਡਏ ਸੀਗੇ। ਅਤੇ ਵੋਇਸ ਆਫ ਕਰ ਦੂੰਗੀ ਮੈਂ, ਕਿਉਂਕਿ ਉਹਨਾਂ ਨੇ ਉਹ ਲਾਏ ਆ, ਉਹਦੇ 'ਤੇ ਗਾਣੇ ਲਾਏ ਆ ਟਰੈਕਟਰ 'ਤੇ। ਫਿਰ ਤੁਹਾਨੂੰ ਜਿਵੇਂ ਪਤਾ ਹੈ ਨਾ ਕਿ ਕਾਪੀਰਾਈਟ ਆ ਜਾਂਦਾ ਗਾਣੇ ਦੇ ਚੱਕਰ 'ਚ, ਅਤੇ ਫਿਰ ਮੈਂ ਉਹ ਸਾਊਂਡ ਜਿਹੜਾ ਬੰਦ ਕਰ ਦੂੰਗਾ, ਵਾਇਸ ਮਤਲਬ ਉਹ ਜਿਹੜੀ ਵਿੱਚ ਉਹ ਮੈਂ ਬੰਦ ਕਰ ਦੂੰਗੀ। ਬਹੁਤ ਸੋਹਣੀ ਵਹੁਟੀ, ਬਹੁਤ ਮਤਲਬ ਮਜ਼ਾ ਆਇਆ ਵਿਆਹ ਵੇਖਣ ਦਾ, ਬਹੁਤ ਵਧੀਆ ਲੱਗਾ। ਉਹ ਉਹਦੇ 'ਤੇ ਟਰੈਕਟਰਾਂ 'ਤੇ ਗਾਣੇ ਲੱਗੇ ਅਤੇ ਸਾਰੇ ਜਾਣੇ ਭੰਗੜਾ ਪਾਉਂਦੇ ਪਾਉਂਦੇ ਅੱਗੇ ਅੱਗੇ ਜਾਣ ਡਏ ਸੀਗੇ। ਬਹੁਤ ਵਧੀਆ ਲੱਗਾ ਸੀ ਵਿਆਹ, ਬਹੁਤ ਮਜ਼ਾ ਆਇਆ ਵਿਆਹ ਵੇਖਣ ਦਾ। ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ, ਲਾਈਕ, ਸ਼ੇਅਰ, ਕਮੈਂਟ ਵੀ ਕਰਿਆ ਕਰੋ। ਟਰੈਕਟਰ ਤੋਂ ਉਤਾਰ ਲਏ ਆ ਭਾਬੀ ਜੀ ਤੇ ਵੀਰ ਜੀ, ਤੇ ਮਾਮੀ ਜੀ ਡਏ ਆ ਦੁੱਧ ਪਿਆਉਣ।
ਮਾਸੀ ਦੂਜਾ, ਮਾਮੀ ਦੂਜਾ ਪਰ
ਦੁੱਧ ਪਿਆਉਂਦੇ ਵੀ ਰਸਮ ਆ ਇੱਕ, ਦੁੱਧ ਪਿਆ ਕੇ ਉਸ ਤੋਂ ਬਾਅਦ ਆਪਾਂ ਪਾਣੀ ਜਿਹੜਾ ਫਿਰ ਵਾਰਦੇ ਆ ਨਾ ਅੱਗੇ, ਫਿਰ ਖੜਦੇ।
ਹਾਂਜੀ, ਇੱਧਰਲੀ ਸਾਈਡ ਆਇਓ।
ਤੇ ਬਸ ਦੁੱਧ ਦੀ ਰਸਮ ਹੁੰਦੀ ਪਈ ਸੀ, ਦੁੱਧ ਪਿਆਉਣ ਦੀ।
ਪਿਆ ਪਿਆ, ਠੀਕ ਹੈ, ਠੀਕ ਹੈ ਜੀ, ਆਇਓ।
ਆਂਟੀ, ਬਾਹਰੋਂ ਪਾਣੀ।
ਬਾਹਰ ਜੀ, ਬਾਹਰ।
ਧਿਆਨ ਨਾਲ, ਹੌਲੀ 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 ਹੌਲੀ।
ਰਣਜੀਤ, ਇੱਧਰ ਆ ਜਾ। ਰਾਜਵੀਰ।
ਆਂਟੀ, ਆਪਣੇ ਮੂੰਹ ਨੂੰ ਲਾਇਆ ਕਰੋ ਘੜੀ।
ਆਪਣੇ ਮੂੰਹ ਨੂੰ ਵੀ ਲਾ ਨਾ।
ਆਂਟੀ ਤੁਹਾਨੂੰ ਵੀਰੇ ਲੈ ਕਰਿਓ। ਹਾਂਜੀ, ਸਾਹਮਣੇ ਦੇਖਿਓ, ਇੱਧਰ ਇੱਧਰ। ਹਾਂ ਬਸ ਠੀਕ ਹੈ, ਓਕੇ। ਇੱਕ ਮਿੰਟ ਰੁਕਿਓ। ਓਕੇ ਭਾਜੀ, ਆ ਜਾਓ, ਲੰਘ ਆਓ।
ਮਿਨਾਇਆ ਮੈਨੂੰ ਦਿਓ ਵਧਾਈਆਂ ਨੀ ਸਖੀਓ, ਮੇਰਾ ਵੀਰ ਵਿਆਹ ਘਰ ਆਇਆ।
ਜੀ ਇੱਥੇ ਆ ਗਏ ਆ ਆਪਾਂ, ਪਾਣੀ ਵਾਰ ਕੇ ਤੇ ਆਂਟੀ ਆ ਗਈ ਆ ਅੰਦਰ ਭਾਬੀ ਜੀ।
ਹਾਂ, ਲਾਗੇ ਰੱਖਣਾ, ਫੋਟੋ ਕਰਵਾ ਲਓ ਪਹਿਲਾਂ। ਰਿਬਨ ਥੱਲੇ ਕਰੋ। ਸਤਨਾਮ ਭਾਈ ਥੋੜਾ ਨਾਲ ਆ ਜਾਓ। ਇੱਧਰ ਦੇਖੋ ਸਾਹਮਣੇ, ਸਾਰੇ ਜਣੇ ਦੇਖਿਓ।
ਤੇ ਬਸ ਇੱਥੇ ਭੈਣਾਂ ਨੇ ਹਨਾ ਨਾਕਾ ਲਾਇਆ ਵਾ, ਨਣਦਾਂ ਨੇ ਭਾਬੀ ਕੋਲੋਂ ਰੀਬਨ ਕਟਵਾਉਣਗੀਆਂ ਤੇ ਫਿਰ ਅੰਦਰ ਐਂਟਰੀ ਹੋਣ ਦੇਣਗੀਆਂ।
ਗੁੜੀਆ ਇੱਧਰ ਕਾਕੇ, ਇੱਕ ਮਿੰਟ ਵੇਟ ਕਰਿਓ।
ਤੇ ਹਨਾ ਫੋਟੋ ਸ਼ੂਟ ਫੋਟੋ ਸ਼ੂਟ ਵੀ ਥੋੜਾ ਬਹੁਤਾ ਹੁੰਦਾ ਪਿਆ ਸੀਗਾ, ਕੁਝ ਵੀਡੀਓ ਵਾਡੀਓ ਬਣਦੀ ਪਈ ਸੀ ਇਹਨਾਂ ਦੀ।
ਭਾਈ ਸਾਹਮਣੇ ਇੱਧਰ ਦੇਖਿਓ।
ਤੇ ਬਸ ਇੱਥੇ ਬਹੁਤ ਮਤਲਬ ਵਧੀਆ ਲੱਗਾ ਹਨਾ।
ਭਾਈ ਨੂੰ ਖਵਾ ਦਿਓ ਭਾਈ ਨੂੰ।
ਤੇ ਵੀਡੀਓ ਨੂੰ ਤੁਸੀਂ ਫੁੱਲ ਵਾਚ ਕਰਿਓ, ਸਕਿਪ ਨਾ ਕਰਿਓ। ਕਿਤੇ ਕਿਤੇ ਵੋਇਸ ਓਵਰ ਕੀਤੀ ਹੈ ਮੈਂ, ਕਿਤੇ ਕਿਤੇ ਨਹੀਂ, ਕਿਤੇ ਕਿਤੇ ਉਹੀ ਰਹਿੰਦੀ ਆ। ਬੜਾ ਵਧੀਆ ਲੱਗਾ ਪਰ ਵਿਆਹ ਕਿ ਬਹੁਤ ਹਨਾ ਕਿ ਮਤਲਬ ਵਧੀਆ ਲੱਗਾ।
ਬਸ ਠੀਕ ਹੈ ਜੀ, ਉੱਪਰ ਰੱਖੋ ਇੱਥੇ।
ਅਜੇ ਸਾਡੇ ਨਾਲ ਦੀਆਂ ਚਲ ਗਈਆਂ ਵਾ ਅੱਧੀਆਂ ਮੇਰੀਆਂ ਦੀਦੀਆਂ, ਮਾਸੀ ਹੋਣੀ ਫਿਰ ਮੈਂ ਇਕੱਲੀ ਰਹਿ ਗਈ।
ਅੱਗੇ ਰੱਖੋ ਉੱਪਰ, ਰਿਬਨ ਦੇ ਵਿੱਚ ਫਸਾ ਲਓ ਉੱਤੇ।
ਮਹਾਂ ਵੀਰ ਕੋਲੋਂ ਕਟਵਾਇਆ ਸੀ ਸਾਲੀਆਂ ਨੇ ਰੀਬਨ, ਤੇ ਇੱਧਰ ਨਣਦਾਂ ਕਰਾ ਕਟਵਾਉਣ ਡਈਆਂ ਵਾ ਭਰਜਾਈ ਭਾਬੀ ਜੀ ਕੋਲੋਂ ਰੀਬਨ, ਭਾਬੀ ਕੋਲੋਂ ਕਟਵਾਉਣ ਡਈਆਂ ਨਣਦਾਂ, ਤੇ ਨਾਲੇ ਸ਼ਗਨ ਮੰਗਣ ਡਈਆਂ।
ਇੱਧਰ ਦੇਖਿਓ ਸਾਰੇ ਜਣੇ, ਸਤਨਾਮ ਭਾਈ ਦੇਖਿਓ ਤੁਸੀਂ। ਗੁੜੀਆ ਬਾਹਰ ਅੰਦਰ ਹੋ ਜਾਓ ਥੋੜਾ ਜਿਹਾ। ਹਾਂ, ਸਾਹਮਣੇ ਦੇਖਿਓ।
ਤੇ ਪਤਾ ਨਹੀਂ ਹੁਣ ਇੱਥੇ ਕਿੰਨਾ ਸ਼ਗਨ ਇਹਨਾਂ ਨੇ ਦਿੱਤਾ ਤੇ ਕਿੰਨਾ ਨਹੀਂ।
ਇੱਕ ਮਿੰਟ ਵੇਟ ਕਰਿਓ। ਦੁਬਾਰਾ ਦੇਖਿਓ, ਅੱਖਾਂ ਬੰਦ ਜੀ।
ਮਾਸੀ ਜੀ ਖਲੋਤੇ ਪਿੱਛੇ ਆਣ ਕੇ, ਤੇ ਹੁਣ ਇਹ ਸ਼ਗਨ ਤੇ ਬਹੁਤ ਮੰਗਣ ਡਈਆਂ ਤਿੰਨੇ ਭੈਣਾਂ ਖੜੀਆਂ, ਤੇ ਪਰ ਦਿੱਤੇ ਘੱਟ ਹੀ ਆ, ਪਤਾ ਨਹੀਂ ਕਿੰਨੇ ਦਿੱਤੇ ਆ।
ਸਤਨਾਮ ਵੀਰੇ ਕੱਟ ਦੋ, ਕੱਟ ਦੋ, ਕੱਟ ਦੋ, ਖਿੱਚ ਕੇ ਰੱਖੋ, ਖਿੱਚ ਕੇ ਮਾੜਾ ਜਿਹਾ। ਚਲੋ ਜੀ,
ਹੁਣ ਰੀਬਨ ਕੱਟਿਆ, ਕਲੈਪਿੰਗ ਹੋ ਗਈ, ਤੇ ਪਰ ਬਹੁਤ ਵਧੀਆ ਹਨਾ ਲੱਗਾ।
ਇੱਕ ਸੈਕਿੰਡ ਵੀਰੇ ਖੜ ਜਾ, ਅੱਗੇ ਨੂੰ ਜਾਓ। ਮਾਰੋ ਅੰਦਰ। ਹਾਂ, ਕਰ ਲੈਂਦੇ ਹੋ ਡੈਕੋਰੇਸ਼ਨ।
ਤੇ ਡੈਕੋਰੇਟ ਕੀਤਾ ਸੀ ਰੂਮ ਪੂਰਾ, ਬਹੁਤ ਸੋਹਣਾ ਲੱਗਾ। ਤੇ ਇੱਥੇ ਉਹ ਜਾਣ ਨਹੀਂ ਦੇਣ ਡਿਆ ਸੀ ਕੈਮਰੇ ਵਾਲਾ, ਤੇ ਆਪਾਂ ਕਹਿੰਦੇ ਹੁਣ ਲੰਘ ਜਾਓ। ਤੇ ਉਸ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਨਾ ਬੈਕ ਸਾਈਡ ਤੇ ਵੀਡੀਓ ਬਣਾ ਲਈ। ਬੜਾ ਸੋਹਣਾ ਲੱਗਾ ਨੀਚੇ ਰੂਮ ਰੂਮ ਵੀ ਐ ਡੈਕੋਰੇਟ ਕੀਤਾ ਸੀਗਾ ਪੂਰਾ, ਤੇ ਬਹੁਤ ਸੋਹਣਾ ਲੱਗਾ।
ਹਾਏ ਹਾਏ, ਪਿੱਛੇ ਪਿੱਛੇ ਪਿੱਛੇ।
ਰੂਮ ਬਹੁਤ ਸੋਹਣਾ ਸਵਾਰਿਆ ਸੀਗਾ, ਰੂਮ ਬਹੁਤ ਵਧੀਆ ਲੱਗਾ ਹਨਾ ਵਿਆਹ ਤੇ।
ਜਾ ਬੈਠ ਜੀ, ਓਏ ਬੈਠ ਜਾ।
ਇੰਜੋਏ ਕੀਤਾ ਵਿਆਹ ਦੇ ਉੱਤੇ, ਬਹੁਤ ਵਧੀਆ ਲੱਗਾ। ਦੇਖੋ ਰੂਮ ਬਹੁਤ ਵੱਡਾ ਸੀ ਤੇ ਪੂਰਾ ਡੈਕੋਰੇਟ ਕੀਤਾ ਸੀਗਾ।
ਦੁਪੱਟਾ ਪਾੜ ਜਾਣਾ।
ਸਤਨਾਮ ਤੇ ਰਮਨ।
ਹਾਂ
ਮੰਮੀ ਫੋਨ ਤੇ ਹੀ ਮੇਰਾ।
ਮੈਂ ਸਾਹਮਣੇ ਦੇਖੋ, ਟੋਨ ਨਹੀਂ ਦੇਖਣਾ। ਖਵਾ ਦੋ, ਖਵਾ ਦੋ। ਹੋ ਗਿਆ ਜੀ, ਪੂਰਾ ਪੀਸ ਲਓ ਇੱਕ। ਪੂਰਾ ਪੀਸ ਲੈ ਲਓ, ਲਾਗੇ ਰੱਖ ਕੇ ਨਾ ਫੋਟੋ ਕਰਵਾ ਲਓ। ਸਤਨਾਮ ਵੀ ਫੇਸ ਇੱਧਰ। ਆਂਟੀ ਧੌਣ ਇੱਧਰ ਕਰੋ ਵੀਰ ਨੇ, ਮੂੰਹ ਬਾਹਰ ਘੁਮਾਓ ਇਹਨੂੰ। ਹਾਂ, ਹੁਣ ਦੇਖਿਓ, ਇੱਕ ਮਿੰਟ ਰੁਕਿਓ। ਇੱਧਰ ਦੇਖਿਓ ਮੈਮ, ਸਾਹਮਣੇ ਇਸ ਸਾਈਡ ਕੈਮਰੇ 'ਤੇ ਦੇਖਿਓ। ਚਲੋ ਠੀਕ ਆ। ਆਂਟੀ ਉੱਠ ਕੇ ਇੱਧਰ ਆਇਓ।
ਇੱਧਰ।
ਸਾਫ
ਆਂਟੀ, ਲਓ ਮਠਿਆਈ ਲਓ।
ਮੰਮੀ ਜਾਣਾ ਹੈ ਕਿਤੇ?
ਹਾਂਜੀ, ਇੱਕ ਮਿੰਟ ਰੁਕੋ। ਹਾਂਜੀ ਭੈਣ ਜੀ, ਲਾਗੇ ਰੱਖਿਓ ਫੇਸ ਦੇ। ਇੱਧਰ ਦੇਖਿਓ ਸਾਹਮਣੇ, ਇੱਧਰ ਇੱਧਰ ਆਂਟੀ ਜੀ ਇੱਧਰ। ਹਾਂਜੀ, ਇੱਕ ਮਿੰਟ ਰੁਕਿਓ। ਹਾਂਜੀ, ਸਾਹਮਣੇ। ਚਲੋ ਜੀ, ਖਵਾ ਲਓ, ਥੋੜੀ ਥੋੜੀ ਖਵਾ ਲਓ। ਚਲੋ ਜੀ।
ਆਪਣੋ ਜਾਏਗਾ।
ਨਾਲ।
ਹੌਲੀ ਹੌਲੀ ਬੋਲ ਮੇਰਾ
ਸੰਗ ਇੰਨੀ ਆਉਂਦੀ ਮੂੰਹ ਦਿਓ ਇੱਥੇ।
ਇਹ ਵੀਡੀਓ ਹੈਗੀ ਆ ਅਗਲੇ ਦਿਨ ਦੀ। ਅਗਲੇ ਦਿਨ ਸਵੇਰੇ ਸਵੇਰੇ ਉਹ ਨੱਚਣ ਵਾਲੀਆਂ ਜਿਹੜੀਆਂ ਘਰੇ ਮਾਈਆਂ ਆਉਂਦੀਆਂ, ਉਹ ਨੱਚਣ ਵਾਲੀਆਂ ਆਈਆਂ। ਅਤੇ ਉਸ ਤੋਂ ਬਾਅਦ ਆਪਾਂ ਆਏ ਇੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਣ, ਅਤੇ ਇੱਥੇ ਇਹਨਾਂ ਦੇ ਜਠੇਰੇ ਆ। ਜਠੇਰਿਆਂ 'ਚ ਇਹ ਨਾ ਮਿੱਟੀ ਕੱਢਦੇ ਹੁੰਦੇ ਆ, ਪਤਾ ਨਹੀਂ ਕਾਹਦੇ ਵਾਸਤੇ, ਪਤਾ ਨਹੀਂ। ਇੱਥੇ ਮਿੱਟੀ ਕੱਟਣ ਕੱਢਣ ਡਏ ਦੋਵੇਂ ਜੀ, ਅਤੇ ਮੈਨੂੰ ਕਹਿਣ ਡੇ ਸੀ ਕਿ ਵੀਡੀਓ ਬਣਾ ਦੀਦੀ, ਇਹ ਭੈਣ ਵੀਡੀਓ ਬਣਾ, ਅਤੇ ਮੈਂ ਫੜ ਕੇ ਵੀਡੀਓ ਬਣਾਈ, ਫੋਟੋਆਂ ਵੀ ਖਿੱਚੀਆਂ। ਇਹਨਾਂ ਮਿੱਟੀ ਕੱਢਦੇ, ਮੈਂ ਕਹਿੰਦਾ ਮੈਨੂੰ ਸੈਂਡ ਕਰਦੀ, ਮੈਂ ਕਿਹਾ ਠੀਕ ਆ। ਅਤੇ ਬਸ ਇਹਨਾਂ ਦੇ ਤਿੰਨ ਚਾਰ ਗੁਰਦੁਆਰੇ, ਆਪਾਂ ਸਾਰੇ ਗੁਰਦੁਆਰਿਆਂ 'ਚ ਮੱਥਾ ਟੇਕਿਆ। ਇੱਥੇ ਆਪਾਂ ਮੱਥਾ ਜਿਹੜਾ ਟੇਕ ਆਂਦਾ ਸੀ, ਟੇਕ ਕੇ ਆਉਂਦਿਆਂ ਸਾਰੇ ਰੋਟੀ ਦੀ ਬਹੁਤ ਭੁੱਖ ਲੱਗੀ ਸੀ, ਫੁਲਕੇ ਬਣੇ ਸੀ, ਰੋਟੀ ਬਣੀ ਪਈ ਸੀ। ਆਪਾਂ ਰੋਟੀ ਖਾਧੀ। ਰੋਟੀ ਖਾ ਖੂ ਕੇ ਉਸ ਤੋਂ ਬਾਅਦ ਇੱਥੇ ਬਸ ਵੀਰ ਭਾਬੀ ਨੂੰ ਖਿਡਾਉਂਦੇ ਪਏ ਆ, ਗਾਨੇ ਖੇਡਦੇ ਪਏ ਆ, ਅਤੇ ਵੇਹਣੇ ਇਹਨਾਂ ਦੇ ਵਿੱਚੋਂ ਕੌਣ ਹੈ ਨਾ ਜਿੱਤਦਾ ਵਾ। ਅਤੇ ਬਸ ਇਹਨਾਂ ਨੂੰ ਲੱਗੇ ਇੱਥੇ ਸ਼ਾਇਦ ਭਾਬੀ ਜੀ ਜਿੱਤੇ ਤੇ ਪਤਾ ਨਹੀਂ ਵੀਰ ਜੀ ਜਿੱਤੇ ਸੀਗੇ ਕੌਣ। ਅਤੇ ਇਸ ਤੋਂ ਬਾਅਦ ਉਸ ਤੋਂ ਬਾਅਦ ਮੁੜ ਕੇ ਗਾਨੇ ਖੇਡ ਕੇ ਉਸ ਤੋਂ ਬਾਅਦ ਇਹ ਗਾਨੇ ਖੋਲ੍ਹਣਗੇ ਇੱਕ ਦੂਜੇ ਦੇ, ਗਾਨੇ ਖੋਲ੍ਹ ਖੂਲ ਕੇ ਅਤੇ ਨਾਲ ਹੀ ਉਹ ਛੋਟੇ ਵੀਰ ਜੀ ਨੂੰ ਗੋਦੀ 'ਚ ਜਿਹੜਾ ਬਿਠਾਉਂਦੇ ਹੁੰਦੇ ਦੇਰ ਨੂੰ, ਉਹ ਬਹੂਗਾ। ਮੁੜ ਕੇ ਗਾਨੇ ਖੇਲਣ, ਗਾਨੇ ਗੁਨੇ ਖਿਲਾ ਕੇ ਅਤੇ ਖਾਣਾ ਬੜਾ ਵਧੀਆ। ਫਿਰ ਆਪਾਂ ਵੀ ਗਾਨੇ ਗੁਨੇ ਖਿਲਾ ਕੇ ਅਤੇ ਆਪਾਂ ਨੂੰ ਵੀ ਇਹ ਮਤਲਬ ਕਿ ਸਾਢੇ ਬਾਰਾਂ ਤੋਂ ਆਂਦੇ ਕਿ ਆ ਜਾਣਾ ਆ ਜਾਣਾ, ਅਤੇ ਗੱਡੀ ਵਾਲਾ ਆਇਆ ਸੀ ਕਾਫੀ ਲੇਟ, ਅਤੇ ਸਾਨੂੰ ਮਤਲਬ ਸਵਾ ਕੁ ਤਿੰਨ ਵਜੇ ਗੱਡੀ ਵਾਲਾ ਵੀਰ ਪਹੁੰਚਿਆ ਉੱਥੇ। ਅਤੇ ਚਾਰ ਵਜੇ ਅਸੀਂ ਮਤਲਬ ਪਿੰਡੋਂ ਤੁਰੇ, ਸਾਢੇ ਚਾਰ ਵਜੇ, ਚਾਰ ਵਜੇ ਤੁਰੇ ਅਤੇ ਅਸੀਂ ਛੇ ਵੱਜ ਗਏ ਸਾਨੂੰ ਘਰੇ ਫੇਰੂ ਮਾਣ ਆਉਂਦੇ ਆਉਂਦਿਆਂ ਵਾਪਸ ਆਈਏ। ਕਿੰਨਾ ਟਾਈਮ ਲੱਗ ਗਿਆ ਸਾਨੂੰ। ਕਿੱਥੇ ਉਹ ਭਿੱਖੀਵਿੰਡ ਲਾਗੇ ਬੈਂਕ ਆ, ਬੈਂਕੇ ਤੋਂ ਅਸੀਂ ਫੇਰੂ ਮਾਰਨ ਆਉਣਾ ਸੀਗਾ ਅਤੇ ਸਾਨੂੰ ਪੂਰੇ ਛੇ ਵੱਜ ਗਏ ਸੀ। ਤਿੰਨ ਸਾਢੇ ਤਿੰਨ ਤੋਂ ਵੱਧ ਟਾਈਮ, ਸਾਢੇ ਤਿੰਨ ਵਜੇ ਤੁਰੇ ਅਤੇ ਘੰਟੇ ਦਾ ਰਾਹ ਪੰਡੋਰੀ ਦਾ, ਪੰਡੋਰੀਓਂ ਫਿਰ ਸਾਨੂੰ ਡੇਢ ਦੋ ਘੰਟੇ ਜਿਹੜੇ ਲੱਗ ਗਏ ਸੀ। ਫੇਰੂ ਮਾਰਨ ਆਉਂਦਿਆਂ ਆਉਂਦਿਆਂ ਕਾਫੀ ਟਾਈਮ ਜਿਹੜਾ ਲੱਗ ਗਿਆ, ਅਸੀਂ ਕਾਫੀ ਲੇਟ ਹੋ ਗਏ ਸੀ।
ਨਾ ਇਸ ਤਰ੍ਹਾਂ ਨਾ ਕਰ ਵੇ।
ਅਤੇ ਚਲੋ ਜੀ, ਠੀਕ ਵਾ ਫਿਰ ਜੀ ਨਾ ਵਿਆਹ ਨੂੰ।
ਏਦਾਂ ਖਿੱਚ ਨਾ ਆਨੇ ਆ।
ਹੁਣ ਢਿੱਲੀ ਛੱਡ ਇਹਨੂੰ, ਇਹ ਬੋਲੂਗਾ ਦੱਸ।
ਆਹ ਢਿੱਲੀ ਛੱਡ।
ਉਹਦਾ ਚੁੱਪ ਮੁੰਡੇ ਵਿੱਚ ਨਾ।
ਉਹ।
ਕੋਮਲ ਆ ਪਰਾਂ ਲਾ। ਉੱਠ ਵੀ ਵੇਲਾ ਭਰ ਕੇ ਛਾਲਾ ਖੁੱਲ ਗਿਆ। ਕਰਦੇ ਤੇਰੀ ਝੋਲੀ ਪਾਇਆ। ਚਲੋ ਉੱਠ ਖੜ ਮੈਂ ਹੈਨਾ। ਹਾਂ, ਉਠੋ, ਚਲੋ।
ਤੇ ਬਸ ਉਹ ਦੇਰ ਨੂੰ ਗੋਦੀ ਦੇ ਵਿੱਚ ਬਿਠਾਉਣ ਡਿਆ ਅਤੇ ਉਹ ਗੋਦੀ 'ਚ ਬੈਠਾ ਨਹੀਂ, ਉਹ ਵਿਚਾਰਾ ਲਾਗੇ ਬਹਿ ਗਿਆ। ਉਹ ਕਹਿੰਦਾ ਗੋਡਾ ਨਾ ਟੁੱਟ ਜੇ, ਹੱਸਣ ਡਿਆ ਸੀ। ਅਤੇ ਬਸ ਇਹ ਵੀ ਰਸਮ ਪੂਰੀ ਕਰਕੇ ਅਤੇ ਇੱਕ ਦੂਜੇ ਨੂੰ ਇਹਨਾਂ ਸ਼ਗਨ ਦਿੱਤਾ। ਮੁੰਡੇ ਨੇ ਘੱਟ ਦਿੱਤੇ ਆ ਅਤੇ ਅੱਗੋਂ ਭਾਬੀ ਵੱਧ ਦਿੰਦੀ ਹੁੰਦੀ ਅਤੇ ਉਹ ਦੇਣ ਡਿਆ, ਸਤਨਾਮ ਹੀ ਕੱਢ ਕੱਢ ਕੇ ਦੇਣ ਡਿਆ ਸੀਗਾ। ਅਤੇ ਬਹੁਤ ਇੰਜੋਏ ਕੀਤਾ ਵਿਆਹ ਨੂੰ। ਉਮੀਦ ਹੈ ਤੁਹਾਨੂੰ ਵੀ ਇਹ ਵੀਡੀਓ ਪਸੰਦ ਆਊਗੀ ਅਤੇ ਵੀਡੀਓ ਨੂੰ ਫੁੱਲ ਵਾਚ ਕਰਿਓ।
ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ। ਤੇ ਉਹਨੂੰ ਹੱਸਣ ਡਿਆ ਸੀ ਕਿ ਆਪਣੇ ਉਹਦੇ ਪਰਸ 'ਚੋਂ ਕੱਢ ਕੱਢ ਕੇ ਦੇਈ ਜਾਂਦਾ, ਤੇ ਉਹਦੀ ਵਹੁਟੀ ਦੇ ਪਰਸ 'ਚ ਲੱਗਾ ਹੋਇਆ ਸੀਗਾ ਦੇਣ ਕੱਢਣ। ਤੇ ਬਹੁਤ ਵਧੀਆ, ਮਤਲਬ ਬਹੁਤ ਇੰਜੋਏ ਕੀਤਾ ਵਿਆਹ ਤੇ ਬਹੁਤ ਮਜ਼ਾ ਆਇਆ ਵਿਆਹ ਵੇਖਣ ਦਾ। ਤੇ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਫੁੱਲ ਵਾਚ ਕਰਿਓ ਤੁਸੀਂ ਵੀ। ਓਕੇ ਜੀ, ਬਾਏ, ਮਿਲਦੇ ਆ ਨੈਕਸਟ ਵੀਡੀਓ 'ਚ।